ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਬਹੁਤ ਜ਼ਰੂਰੀ ਹੋਣ ਵਾਲਾ ਆ ਤੇ ਇਹ ਕਰਮ ਕਰਨਾ ਵੀ ਬਹੁਤ ਜ਼ਰੂਰੀ ਹੈ। ਸੋ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ, ਕਮੈਂਟਾਂ ਵੀ ਜ਼ਰੂਰ ਸੁਣਨੀਆਂ ਤੇ ਬਾਕੀ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਉਹ ਇੱਕ ਵਾਰ ਕਮੈਂਟਾਂ ਰਾਹੀਂ ਦੱਸ ਦਿਆ ਕਰੋ ਜੀ, ਤੇ ਜਿਨ੍ਹਾਂ ਨੂੰ ਇੱਕ ਵਾਰ ਸਵਾਲ ਦਾ ਜਵਾਬ ਮਿਲ ਗਿਆ ਹੈ ਸੋ ਵਾਪਸ ਉਹੀ ਕਮੈਂਟ ਨਾ ਕਰਿਆ ਕਰੋ ਪਲੀਜ਼, ਕਿਉਂਕਿ ਹੁਣ ਆਪਾਂ ਜਿਵੇਂ ਆਹ ਇਤਰ 'ਤੇ ਇੱਕ ਵਿਸ਼ਾ ਅੱਜ ਤਿਆਰ ਕਰਨ ਜਾ ਰਹੇ ਹਾਂ, ਮੰਨ ਲਓ ਕਿ ਉਹ ਸਾਰੀਆਂ ਗੱਲਾਂ ਵੀਡੀਓ ਦੇ ਵਿੱਚ ਕੀਤੀਆਂ ਹੋਈਆਂ, ਪਰ ਫਿਰ ਵੀ ਕਈ ਰੂਹਾਂ ਦੁਬਾਰਾ ਕਮੈਂਟ ਕਰਦੀਆਂ ਆ। ਸੋ ਜਿਹੜੀ ਗੱਲ ਕਹਿ ਦਿੱਤੀ ਸਮਝ ਵਿੱਚ ਆ ਗਈ ਜੀ, ਉਹਨੂੰ ਦੁਬਾਰਾ ਨਾ ਪੁੱਛਿਆ ਕਰੋ ਕਿ ਇਹਦਾ ਸਾਨੂੰ ਕਾਰਨ ਦੱਸੋ, ਇਹਦਾ ਮਤਲਬ ਦੱਸੋ। ਸੋ ਬਹੁਤ ਸਾਰੇ ਕਮੈਂਟ ਐਸੇ ਵੀ ਆਉਂਦੇ ਰਹਿੰਦੇ ਨੇ ਤੇ ਕਈ ਵਾਰ ਸਵਾਲ ਕਿਸੇ ਇੱਕ ਦਾ ਹੁੰਦਾ ਆ, ਜਦੋਂ ਜਵਾਬ ਦੇਈਦਾ ਕਈ ਰੂਹਾਂ ਤਾਂ ਲਿਖ ਦਿੰਦੀਆਂ ਹੈ ਕਿ ਇਹ ਸੇਮ ਹੀ ਸਾਡਾ ਸਵਾਲ ਸੀ, ਸਾਨੂੰ ਜਵਾਬ ਮਿਲ ਗਿਆ, ਤੇ ਕਈ ਰੂਹਾਂ ਉਹ ਵਾਪਸ ਰਿਪਲਾਈ ਕਰਦੀਆਂ ਹੈ ਜੀ। ਸੋ ਇਸ ਕਰਕੇ ਕਹਿੰਦੇ ਆ। ਸੋ ਬਾਕੀ ਇੱਥੇ ਅੱਜ ਜੇਕਰ ਕੋਈ ਰੂਹ ਪਹਿਲੀ ਵਾਰ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਤੇ ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਲੱਖ ਦਾਤਾ ਪੀਰ ਦੀ ਗੱਦੀ ਕਰਦੇ ਹਾਂ। ਕਹਿੰਦੇ ਕਿ ਮਨ ਉਸ ਟਾਈਮ ਬਹੁਤ ਬੇਚੈਨ ਰਹਿੰਦਾ ਹੈ ਜਦੋਂ ਪੰਜ ਛੇ ਦਿਨ ਪੀਰਾਂ ਤੋਂ ਦੂਰ ਰਹਿਣਾ ਪੈਂਦਾ ਆ, ਤੇ ਬਾਕੀ ਕਹਿੰਦੇ ਕਿ ਤੁਹਾਡੀਆਂ ਵੀਡੀਓ ਸੁਣ ਕੇ ਸਾਨੂੰ ਹਿੰਮਤ ਮਿਲਦੀ ਆ, ਫਿਰ ਮਨ ਨੂੰ ਸਕੂਨ ਮਿਲਦਾ ਹੈ। ਸੋ ਕਹਿੰਦੇ ਤੁਹਾਡੀਆਂ ਵੀਡੀਓ ਬਹੁਤ ਲਾਜਵਾਬ ਹੁੰਦੀਆਂ ਨੇ ਤੇ ਕਹਿੰਦੇ ਕਿ ਅੱਲਾ ਤੁਹਾਨੂੰ ਬਰਕਤ ਦੇਵੇ। ਸੋ ਪਰਮਾਤਮਾ ਹਰ ਇੱਕ ਨੂੰ ਬਰਕਤ ਦੇਵੇ, ਹਰ ਇੱਕ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਭਰੇ। ਸੋ ਹਮੇਸ਼ਾ ਹੀ ਹਰ ਕੋਈ ਚੜ੍ਹਦੀ ਕਲਾ ਵਿੱਚ ਹੀ ਰਵੇ ਤੇ ਨਾਮ ਦੀ ਦਾਤ ਨਾਲ ਜੁੜੇ ਜੀ। ਸੋ ਬਾਕੀ ਇੱਥੇ ਇਹੋ ਕਵਾਂਗੇ ਕਿ ਮਨ ਕਦੇ ਵੀ ਉਦਾਸ ਇਸ ਵਜ੍ਹਾ ਨਾਲ ਨਾ ਕਰੋ ਕਿ ਅਸੀਂ ਦਰਬਾਰ ਤੋਂ ਇੰਨੇ ਦਿਨ ਦੂਰ ਰਹਿ ਰਹੇ ਹਾਂ ਤੇ ਮਨ ਉਦਾਸ ਹੋ ਰਿਹਾ ਆ। ਸੋ ਦੇਖੋ ਜੀ, ਤੁਸੀਂ ਸਿਰਫ ਉੱਥੇ ਤੱਕ ਸਹਿਮਤ ਰੱਖਦੇ ਹੋ ਕਿ ਦਰਬਾਰ ਦੇ ਵਿੱਚ ਹੀ ਪਾਵਰ ਆ, ਦਰਬਾਰ 'ਤੇ ਜਾ ਕੇ ਹੀ ਅਸੀਂ ਮਾਲਕ ਨੂੰ ਪਾ ਸਕਦੇ ਹਾਂ, ਮੰਨ ਸਕਦੇ ਹਾਂ। ਸੋ ਐਸੀ ਸੋਚ ਕਦੇ ਨਹੀਂ ਰੱਖਣੀ ਚਾਹੀਦੀ। ਤੁਸੀਂ ਜਿੱਥੇ ਵੀ ਹੋ, ਜਿੱਥੇ ਮਰਜ਼ੀ ਚਲੇ ਜਾਓ, ਘਰ ਦੇ ਵਿੱਚ ਘਰ ਵਿੱਚ ਦਰਬਾਰ ਹੈ, ਘਰ ਤੋਂ ਬਾਹਰ ਕਿਤੇ ਚਲੇ ਜਾਂਦੇ ਹੋ ਤਾਂ ਕੀ ਜਦੋਂ ਕੋਈ ਪਰੇਸ਼ਾਨੀ ਮੰਨ ਲਓ ਆਉਂਦੀ ਹੈ ਤੇ ਤੁਸੀਂ ਉੱਥੇ ਮਾਲਕ ਨੂੰ ਯਾਦ ਨਹੀਂ ਕਰੋਗੇ? ਯਾਦ ਕਰੋਗੇ ਤਾਂ ਕੀ ਉਹ ਪਹੁੰਚੇਗਾ ਨਹੀਂ? ਸੋ ਜਿੱਥੇ ਵੀ ਹੋ ਮਾਲਕ ਨੂੰ ਯਾਦ ਰੱਖੋ, ਹਮੇਸ਼ਾ ਇਹ ਸੋਚ ਕੇ ਚੱਲੋ ਕਿ ਉਹ ਮੇਰੇ ਨਾਲ ਨਾਲ ਆ। ਸੋ ਆਪਣੇ ਤੋਂ ਦੂਰ ਨਾ ਸਮਝੋ, ਸਿਰਫ ਦਰਬਾਰ ਵਿੱਚ ਨਾ ਉਹਨੂੰ ਸਮਝੋ, ਕਿਉਂਕਿ ਹਰ ਇੱਕ ਦੇ ਅੰਦਰ ਵਸਦਾ ਹੈ।
ਅਤੇ ਇਹ ਮਹਿਸੂਸ ਕਰਨਾ ਆ ਜਿੱਥੇ ਵੀ ਕਿਤੇ ਜਾਂਦੇ ਹੋ ਕਿ ਉਹ ਮਾਲਕ ਮੇਰੇ ਨਾਲ ਆ, ਜਦੋਂ ਮੈਂ ਯਾਦ ਕਰਦਾ ਉਹ ਮੈਨੂੰ ਸੁਣਦਾ ਹੈ, ਦੇਖਦਾ ਹੈ, ਸਮਝਦਾ ਹੈ। ਸੋ ਪਰਮਾਤਮਾ ਕਦੇ ਵੀ ਵੱਖ ਨਹੀਂ ਇਨਸਾਨ ਤੋਂ। ਅਸੀਂ ਸਿਰਫ ਇੱਕ ਇਹ ਦੇਖ ਲਿਆ ਕਿ ਦਰਬਾਰ ਦੀ ਸੇਵਾ ਕਰਦੇ ਹਾਂ ਤਾਂ ਉਹ ਦਰਬਾਰ ਵਿੱਚ ਬੈਠੇ ਹੋਏ ਨੇ, ਦਰਬਾਰ ਵਿੱਚ ਸਾਰੀ ਪਾਵਰ ਆ। ਚਲੋ ਇਹ ਵੀ ਸਹੀ ਆ, ਕਿਉਂਕਿ ਮੰਨਣ ਦਾ ਕੋਈ ਨਾ ਕੋਈ ਜ਼ਰੀਆ ਹੋਣਾ ਚਾਹੀਦਾ ਹੈ। ਹੁਣ ਅਸੀਂ ਦਰਬਾਰ ਬਣਾਇਆ, ਬਹਾਨੇ ਨਾਲ ਅਸੀਂ ਸਮਾਂ ਕੱਢ ਲੈਂਦੇ ਹਾਂ ਕਿ ਸਾਨੂੰ ਆਹ ਕਰਮ ਕਰਨਾ ਹੀ ਪੈਣਾ ਹੈ। ਜਿਵੇਂ ਕੰਮ ਬਾਰੇ ਸਾਨੂੰ ਪਤਾ ਹੈ ਕਿ ਹਰ ਰੋਜ਼ ਅਸੀਂ ਆਹ ਕੰਮ ਕਰਨਾ, ਇਸੇ ਤਰ੍ਹਾਂ ਕਰਮ ਬਾਰੇ ਵੀ ਹਰ ਇੱਕ ਨੂੰ ਪਤਾ ਹੁੰਦਾ। ਸੋ ਪਰ ਆਪਣੇ ਆਪ ਤੋਂ ਕਦੇ ਵੀ ਆਪਣੇ ਮੁਰਸ਼ਿਦ ਨੂੰ ਵੱਖ ਨਹੀਂ ਸਮਝਣਾ। ਜਿੱਥੇ ਵੀ ਤੁਹਾਡਾ ਮਨ ਦੁਖੀ ਹੁੰਦਾ, ਜਿੱਥੇ ਵੀ ਤੁਸੀਂ ਬੈਠੇ ਹੋ, ਇਹ ਨਾ ਸੋਚੋ ਕਿ ਦਰਬਾਰ ਬਹੁਤ ਦੂਰ ਆ ਅਤੇ ਅਸੀਂ ਆਪਣੇ ਦਿਲ ਦਾ ਦੁੱਖ ਕਿਵੇਂ ਉਹ ਪਰਮਾਤਮਾ ਤੱਕ ਪਹੁੰਚਾਈਏ, ਕਿਵੇਂ ਸੁਣਾਈਏ। ਸੋ ਜਿੱਥੇ ਬੈਠੇ ਹੋ ਅੱਖਾਂ ਬੰਦ ਕਰਕੇ ਜੇਕਰ ਮਨ ਨੂੰ ਸ਼ਾਂਤ ਕਰਕੇ ਅੰਦਰੋਂ ਹੀ ਗੱਲ ਤੁਹਾਡੀ ਮਾਲਕ ਨਾਲ ਚੱਲ ਰਹੀ ਹੈ ਅਤੇ ਅੰਦਰੋਂ ਹੀ ਤੁਹਾਨੂੰ ਸਵਾਲ ਦਾ ਜਵਾਬ ਵੀ ਮਿਲਦਾ ਜਾਏਗਾ, ਮਨ ਨੂੰ ਸਕੂਨ ਮਿਲੇਗਾ ਅਤੇ ਫਿਰ ਤੋਂ ਮਨ ਪਰਮਾਤਮਾ ਨਾਲ ਜੁੜੇਗਾ। ਇੱਕ ਪਲ ਵਿੱਚ ਟੈਨਸ਼ਨ ਆਉਂਦੀ ਹੈ ਅਤੇ ਦੂਸਰੇ ਪਲ ਵਿੱਚ ਉਹ ਆਪਣੇ ਨਾਲ ਫਿਰ ਤੋਂ ਜੋੜਦਾ ਹੈ। ਇਹ ਸੱਚ ਹੈ। ਸੋ ਜਿਹਨੂੰ ਉਹ ਖੋਣਾ ਨਹੀਂ ਚਾਹੁੰਦਾ, ਜਿਹਦੇ ਤੋਂ ਸੇਵਾ ਲੈਣੀ ਚਾਹੁੰਦਾ ਆ, ਉਹਦੇ 'ਤੇ ਟੈਨਸ਼ਨ ਜੇਕਰ ਕਿਸੇ ਵੀ ਤਰ੍ਹਾਂ ਦੀ ਆਉਂਦੀ ਹੈ ਤਾਂ ਫਿਰ ਤੋਂ ਆਪਣੇ ਨਾਲ ਜੋੜ ਲੈਂਦਾ ਹੈ, ਫਿਰ ਆਪਣਾ ਅਹਿਸਾਸ ਕਰਾਉਂਦਾ ਕਿ ਮੈਂ ਤੇਰੇ ਨਾਲ ਹਾਂ। ਸੋ ਇਸ ਕਰਕੇ ਕਦੇ ਵੀ ਇਹ ਸੋਚ ਕੇ ਪਰੇਸ਼ਾਨ ਨਹੀਂ ਹੋਣਾ ਕਿ ਅਸੀਂ ਦਰਬਾਰ ਤੋਂ ਇੰਨੇ ਦਿਨ ਤੱਕ ਦੂਰ ਰਹਿੰਦੇ ਹਾਂ, ਸੋ ਮਨ ਉਦਾਸ ਹੋ ਜਾਂਦਾ ਹੈ। ਉਹਨਾਂ ਨੂੰ ਆਪਣੇ ਹਰ ਪਲ ਕੋਲ ਪਾਇਆ ਕਰੋ ਕਿ ਮੇਰੇ ਨਾਲ ਨਾਲ ਆ ਅਤੇ ਮੇਰੇ ਕੋਲ ਆ। ਸੋਚ ਦੇ ਸਿਰ 'ਤੇ ਸਿਰਫ ਜੇਕਰ ਤੁਸੀਂ ਸੋਚ ਨੂੰ ਟਿਕਾ ਲੈਂਦੇ ਹੋ ਤਾਂ ਉਹ ਕਦੇ ਡੋਲਣ ਦਿੰਦੇ ਹੀ ਨਹੀਂ। ਸੋ ਜਦੋਂ ਅਸੀਂ ਮਨ ਨੂੰ ਨਹੀਂ ਸਮਝਾਉਂਦੇ ਤਾਂ ਫਿਰ ਚਾਹੇ ਆਪਾਂ ਜਿੰਨੇ ਮਰਜ਼ੀ ਕਰਮ ਕਰੀ ਜਾਈਏ, ਫਿਰ ਫਾਇਦਾ ਕੀ ਜੇ ਮਨ ਹੀ ਨਾ ਸਮਝਿਆ। ਮਨ ਨੂੰ ਸਮਝਾਉਣਾ ਹੀ ਜ਼ਰੂਰੀ ਆ। ਫਿਰ ਤੁਹਾਨੂੰ ਅੰਦਰੋਂ ਹੀ ਅਹਿਸਾਸ ਹੋਏਗਾ, ਅੰਦਰੋਂ ਹੀ ਸਵਾਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਅਗਲਾ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਜੋ ਚਿਰਾਗ ਦਾ ਤੇਲ ਵੀਰਵਾਰ ਤੋਂ ਅਗਲੇ ਦਿਨ ਬਚ ਜਾਂਦਾ ਹੈ, ਕਹਿੰਦੇ ਕਿ ਬੱਤੀ ਤਾਂ ਅਸੀਂ ਲਿਫਾਫੇ ਵਿੱਚ ਪਾ ਕੇ ਰੱਖ ਲਈਦੀ ਆ ਅਤੇ ਤੇਲ ਸ਼ੀਸ਼ੀ ਵਿੱਚ ਪਾ ਲਈਦਾ, ਉਹਨੂੰ ਅਸੀਂ ਵਰਤ ਸਕਦੇ, ਕਿਵੇਂ ਵਰਤੋਂ ਕਰੀਏ, ਸੋ ਉਹਦਾ ਕੀ ਕਰੀਏ? ਸੋ ਦੇਖੋ, ਪਹਿਲਾਂ ਤਾਂ ਜੀ ਇਹ ਗੱਲ ਕਵਾਂਗੇ ਕਿ ਚਿਰਾਗ ਨੂੰ ਪੂਰਾ ਜਗਣ ਦਿਓ। ਇਹ ਨਹੀਂ ਹੈ ਕਿ ਵੀਰਵਾਰ ਚਿਰਾਗ ਰੋਸ਼ਨ ਕੀਤਾ ਅਤੇ ਅਗਲੇ ਦਿਨ ਜੇਕਰ ਉਹ ਚਿਰਾਗ ਵੱਧ ਗਿਆ ਹੈ, ਜਾਣੀ ਕਈ ਬੁਝ ਗਿਆ ਕਹਿੰਦੇ, ਬੁਝ ਗਿਆ ਨਹੀਂ ਕਹਿਣਾ ਚਾਹੀਦਾ, ਵੱਧ ਗਿਆ ਕਹਿਣਾ, ਅਤੇ ਉਹਨੂੰ ਦੁਬਾਰਾ ਤੋਂ ਰੋਸ਼ਨ ਕਰ ਦਿਓ। ਜਿੰਨਾ ਚਿਰ ਉਹਦੇ ਵਿੱਚ ਤੇਲ ਹੈ, ਪੂਰਾ ਚਿਰਾਗ ਜਗ ਨਹੀਂ ਜਾਂਦਾ, ਤੁਸੀਂ ਉਨਾ ਚਿਰ ਉਹਨੂੰ ਜਗਾ ਕੇ ਰੱਖੋ। ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਕਿ ਚਿਰਾਗਾਂ ਦਾ ਤੇਲ ਬੱਤੀ ਤੁਸੀਂ ਕੱਢ ਦੇਣੀ ਆ। ਜਿੰਨਾ ਟਾਈਮ ਵੀ ਚਿਰਾਗ ਰੋਸ਼ਨ ਰਹਿ ਸਕਦਾ ਉਨਾ ਚਿਰ ਰਹਿਣ ਦਿਓ ਜੀ, ਇਹ ਕੁਛ ਕਰਨ ਦੀ ਜ਼ਰੂਰਤ ਹੀ ਨਹੀਂ। ਫਿਰ ਵੀ ਜੇਕਰ ਆਪਾਂ ਇੱਥੇ ਇੱਕ ਵਿਸ਼ਾ ਬਣਾਇਆ ਵੀ ਹੋਇਆ ਸੀ ਕਿ ਤੇਲ ਜੇਕਰ ਚਿਰਾਗਾਂ ਤੋਂ ਬਾਹਰ ਆ ਜਾਂਦਾ ਹੈ, ਕਾਫੀ ਆਲੇ ਦੁਆਲੇ ਡੁੱਲ੍ਹ ਜਾਂਦਾ ਆ, ਅਤੇ ਉਹਦੀ ਸਹੀ ਵਰਤੋਂ ਬਾਰੇ ਵੀ ਆਪਾਂ ਦੱਸਿਆ ਸੀ ਜੀ। ਸੋ ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਨੂੰ ਪੂਰੀ ਸੁਣਿਆ ਜਾਵੇ ਤਾਂ ਗੱਲ ਸਮਝ ਵਿੱਚ ਆਉਂਦੀ ਹੈ। ਸੋ ਅੱਗੇ ਤੋਂ ਇਹਨਾਂ ਗੱਲਾਂ 'ਤੇ ਅਮਲ ਕਰਨਾ। ਅਤੇ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਜੀ ਇਹਨਾਂ ਨੇ ਕਮੈਂਟ ਕੀਤਾ ਹੋਇਆ ਆ ਕਿ ਕਹਿੰਦੇ ਪਲੀਜ਼ ਸਾਨੂੰ ਇਸ ਸਵਾਲ ਦਾ ਜਵਾਬ ਦਿਓ ਕਿ ਅਸੀਂ ਮਾਤਾ ਰਾਣੀ ਦੀ ਜੋਤ ਕਰਦੇ ਹਾਂ, ਜੋਤ ਲਗਾ ਕੇ ਕਈ ਵਾਰ ਸਾਨੂੰ ਕਿਤੇ ਬਾਹਰ ਵੀ ਜਾਣਾ ਪੈਂਦਾ ਆ, ਘਰ ਵਿੱਚ ਕੋਈ ਨਹੀਂ ਹੁੰਦਾ ਅਤੇ ਤਾਲਾ ਲਗਾਉਣਾ ਪੈਂਦਾ ਹੈ। ਸੋ ਕਈ ਵਾਰ ਕਹਿੰਦੇ ਪਸ਼ੂ ਚੋਣ ਲਈ ਹਵੇਲੀ ਵੀ ਜਾਣਾ ਪੈਂਦਾ ਆ। ਸੋ ਕਈ ਗੱਲਾਂ ਇਹੋ ਜਿਹੀਆਂ ਇਹਨਾਂ ਨੇ ਕੀਤੀਆਂ ਹੋਈਆਂ ਆ ਅਤੇ ਕਿ ਜਦੋਂ ਘਰ ਵਿੱਚ ਕਿਤੇ ਬਾਹਰ ਘੁੰਮ ਕੇ ਆਉਂਦੇ ਹੋ, ਪੈਰ ਧੋ ਕੇ ਦਰਬਾਰ 'ਚ ਆਉਣਾ ਚਾਹੀਦਾ ਜੀ। ਇਹ ਤਾਂ ਤੁਹਾਡੀ ਹਿੰਮਤ ਹੈ ਕਿ ਤੁਸੀਂ ਵਾਰ-ਵਾਰ ਇਹ ਕਰਮ ਕਰ ਸਕਦੇ ਹੋ, ਪਰ ਇੰਨਾ ਕੁ ਧਿਆਨ ਰੱਖੋ, ਕਹਿੰਦੇ ਕਿ ਜਿਸ ਰੂਮ ਦੇ ਵਿੱਚ ਅਸੀਂ ਸੇਵਾ ਕਰਦੇ ਉਹਦੇ ਵਿੱਚ ਸਮਾਨ ਪਿਆ ਹੋਇਆ ਅਤੇ ਵਾਰ-ਵਾਰ ਜਾਣਾ ਪੈਂਦਾ ਆ। ਸੋ ਚੱਪਲ ਨਾ ਲੈ ਕੇ ਜਾਓ, ਇੰਨਾ ਕੁ ਧਿਆਨ ਰੱਖ ਲਓ। ਅਤੇ ਬਾਕੀ ਰਹੀ ਗੱਲ ਕਿ ਕਿਤੇ ਜਾਣਾ ਪੈਂਦਾ ਹੈ, ਜੋਤ ਕੀਤੀ ਹੋਈ ਆ ਅਤੇ ਉਹ ਇੱਕ ਮਜਬੂਰੀ ਬਣ ਜਾਂਦੀ ਆ, ਉਹ ਤੁਸੀਂ ਅਰਦਾਸ ਉਸ ਢੰਗ ਨਾਲ ਕਰ ਲਿਆ ਕਰੋ, ਕਿਉਂਕਿ ਮਾਲਕ ਇਹ ਨਹੀਂ ਕਹਿੰਦਾ ਕਿ ਤੁਸੀਂ ਕੰਮ ਕਾਰ ਛੱਡ ਕੇ ਸਿਰਫ ਇੱਥੇ ਹੀ ਰਹੋ ਅਤੇ ਮੈਨੂੰ ਹੀ ਦੇਖੋ। ਸੋ ਉਹ ਤਾਂ ਕੰਮ ਬਣਾਉਂਦੇ ਨੇ ਦੂਸਰਿਆਂ ਦਾ, ਨਾ ਹੀ ਕਿ ਇਹ ਕਹਿੰਦੇ ਨੇ ਕਿ ਤੁਸੀਂ ਆਪਣੇ ਕੰਮ ਕਾਰ ਛੱਡੋ। ਸੋ ਉਹ ਮਜਬੂਰੀਆਂ ਨੂੰ ਵੀ ਸਮਝਦੇ ਨੇ। ਤੁਹਾਡਾ ਫਰਜ਼ ਹੈ ਕਰਮ ਕਰਨਾ ਅਤੇ ਉਹਨਾਂ ਦਾ ਫਰਜ਼ ਹੈ ਕਰਮ ਨੂੰ ਕਬੂਲ ਕਰਨਾ। ਸੋ ਇਹ ਸਾਡੀ ਆਪ ਦੀ ਸੋਚ ਹੈ। ਜੇਕਰ ਤੁਸੀਂ ਆਪਣੀ ਸੋਚ ਨੂੰ ਟਿਕਾ ਲੈਂਦੇ ਹੋ ਕਿ ਅਸੀਂ ਇਹ ਕਰਮ ਕੀਤਾ ਹੈ, ਕਰਮ ਕਬੂਲ ਹੀ ਹੋਣਾ ਆ, ਕੋਈ ਗਲਤੀ ਨਹੀਂ ਇਹਦੇ ਵਿੱਚ। ਜੋ ਅਸੀਂ ਕਰਮ ਹੀ ਉਹ ਮਾਲਕ ਦਾ ਨਾਮ ਲੈ ਕੇ ਕਰ ਦਿੰਦੇ, ਉਸ 'ਤੇ ਕਦੇ ਵੀ ਡਾਊਟ ਨਹੀਂ ਕਰਨਾ ਚਾਹੀਦਾ, ਵਹਿਮ ਨਹੀਂ ਕਰਨਾ ਜਾਣੀ। ਸੋ ਜਦੋਂ ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵਹਿਮ ਕਰਦੇ ਹਾਂ ਤਾਂ ਕਾਫੀ ਉਲਝਣਾਂ ਦੇ ਵਿੱਚ ਫਸ ਜਾਂਦੇ ਹਾਂ। ਸੋ ਉਲਝਣਾਂ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਆਪਣੇ ਰਸਤੇ ਨੂੰ ਆਸਾਨ ਬਣਾਉਣ ਦੀ ਕੋਸ਼ਿਸ਼ ਕਰੋ, ਕਦੇ ਵੀ ਉਹਨੂੰ ਔਖਾ ਨਾ ਬਣਾਓ। ਜਿਵੇਂ ਨਾਮ ਸਿਮਰਨ ਆ, ਉਹਨੂੰ ਵੀ ਔਖਾ ਨਾ ਬਣਾਓ, ਅਰਦਾਸ ਨੂੰ ਵੀ ਔਖਾ ਨਾ ਬਣਾਓ, ਸਿੱਧਾ ਸਿੱਧਾ ਹੀ ਆਪਣਾ ਰਸਤਾ ਚੁਣੋ ਜਿੱਦਾਂ ਤੁਹਾਨੂੰ ਸੌਖਾ ਲੱਗਦਾ ਆ, ਤੁਸੀਂ ਹਰ ਰੋਜ਼ ਉਹ ਕਰਮ ਕਰ ਸਕੋ। ਕਈ ਵਾਰ ਕਈ ਕੀ ਕਰਦੇ ਨੇ ਕਿ ਕਰਮ ਇੰਨਾ ਔਖਾ ਕਰ ਲੈਂਦੇ ਨੇ, ਬਾਅਦ ਵਿੱਚ ਹਰ ਰੋਜ਼ ਉਨਾ ਸਮਾਂ ਫਿਰ ਕੱਢ ਹੀ ਨਹੀਂ ਪਾਉਂਦੇ। ਸੋ ਇਸ ਕਰਕੇ ਕਹੀਦਾ ਕਿ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਨੂੰ ਆਸਾਨ ਕਰਨ ਦੀ ਕੋਸ਼ਿਸ਼ ਕਰੋ। ਪਰੇਸ਼ਾਨੀਆਂ ਤਾਂ ਪਹਿਲਾਂ ਹੀ ਹਰ ਇੱਕ ਦੇ ਮਨ ਵਿੱਚ ਬਹੁਤ ਤਰ੍ਹਾਂ ਦੀਆਂ ਚੱਲਦੀਆਂ, ਬਹੁਤ ਤਰ੍ਹਾਂ ਦੇ ਘਰ ਵਿੱਚ ਮਾਹੌਲ ਦੇ ਵਿੱਚ ਦੀ ਅਸੀਂ ਵੀ ਇਹੋ ਜਿਹੇ ਵਿੱਚ ਦੀ ਗੁਜ਼ਰਦੇ ਹਾਂ ਕਿ ਕੁਝ ਸਮਝ ਨਹੀਂ ਆਉਂਦੀ। ਜ਼ਿੰਦਗੀ ਪਹਿਲਾਂ ਹੀ ਉਲਝੀ ਹੁੰਦੀ ਹੈ ਅਤੇ ਕੁਝ ਅਸੀਂ ਰਹਿੰਦੀ ਖੁੰਦੀ ਜ਼ਿੰਦਗੀ ਖੁਦ ਉਲਝਣਾਂ ਦੇ ਵਿੱਚ ਪਾ ਲੈਂਦੇ ਹਾਂ। ਜ਼ਿੰਦਗੀ ਦੇ ਵਿੱਚ ਇੱਕ ਦੀ ਮਾਨਤਾ ਕਰ ਲਓ ਜਿੱਥੇ ਤੁਹਾਡਾ ਮਨ ਟਿਕਦਾ ਆ। ਬਹੁਤੇ ਸੋਚਾਂ ਵਿੱਚ ਨਾ ਪਾਓ ਕਿ ਸ਼ਾਇਦ ਅਸੀਂ ਉਹਨੂੰ ਮੰਨਾਂਗੇ ਜ਼ਿਆਦਾ ਸਾਡੇ ਕੰਮ ਬਣਨਗੇ, ਸ਼ਾਇਦ ਅਸੀਂ ਆਹ ਫੱਕਰ ਫਕੀਰ ਦੀ ਸੇਵਾ ਕਰਾਂਗੇ ਇਹਦੇ ਨਾਲ ਸਾਡੀ ਫਰਿਆਦ ਸੁਣੀ ਜਾਵੇਗੀ। ਇਹ ਗਲਤ ਹੈ।
ਫਰਿਆਦ ਇੱਕ ਨੇ ਵੀ ਸੁਣ ਲੈਣੀ ਆ, ਜੇਕਰ ਤੁਹਾਡਾ ਮਨ ਸਾਫ਼ ਆ, ਟਿਕਿਆ ਹੋਇਆ ਆ, ਇੱਕ 'ਤੇ ਆਸ ਰੱਖੀ ਹੋਈ ਆ। ਸੋ ਜਦੋਂ ਅਸੀਂ ਆਪਣੇ ਮੁਰਸ਼ਿਦ ਨੂੰ ਵੱਡਾ ਅਹੁਦਾ ਦਿੰਦੇ ਹਾਂ ਕਿ ਤੂੰ ਮੇਰੇ ਲਈ ਸਭ ਕੁਛ ਆ, ਤੂੰ ਸਭ ਕੁਛ ਕਰ ਸਕਦਾ, ਤਾਂ ਫਿਰ ਉਹ ਕਰਕੇ ਵੀ ਦਿਖਾਉਂਦਾ ਹੈ। ਜਦੋਂ ਅਸੀਂ ਡਾਵਾਂ ਡੋਲ ਹੁੰਦੇ ਹਾਂ ਜਾਂ ਅਸੀਂ ਇਹ ਸੋਚ ਲੈਂਦੇ ਹਾਂ ਕਿ ਇਹ ਦੇਵਤੇ ਦੀ ਪਾਵਰ ਘੱਟ ਹੈ, ਹੋਰ ਕਿਸੇ ਨੂੰ ਮੰਨਿਆ ਜਾਵੇ ਸ਼ਾਇਦ ਤਾਂ ਕੰਮ ਬਣਨਗੇ, ਇੱਥੇ ਅਸੀਂ ਗਲਤ ਹੋ ਜਾਂਦੇ ਹਾਂ। ਅਸੀਂ ਇੱਥੇ ਆਪਣੇ ਮੁਰਸ਼ਿਦ ਦੀ ਪਾਵਰ 'ਤੇ ਸ਼ੱਕ ਕਰਦੇ ਹਾਂ। ਸੋ ਇਸ ਕਰਕੇ ਬੜੀ ਹੀ ਸੋਝੀ ਦੇ ਨਾਲ ਚੱਲੋ, ਜ਼ਿੰਦਗੀ ਨੂੰ ਆਸਾਨ। ਅੱਜ ਸ਼ਾਇਦ ਕਈਆਂ ਨੂੰ ਇਹ ਗੱਲ ਸਹੀ ਨਾ ਲੱਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਜਿਵੇਂ ਸਮਾਂ ਬੀਤਦਾ ਜਾਏਗਾ, ਗੱਲਾਂ ਤੁਹਾਡੀ ਸਮਝ ਵਿੱਚ ਆਉਂਦੀਆਂ ਜਾਣਗੀਆਂ। ਸੋ ਗੱਲ ਸਮਝਣ ਦੀ ਹੁੰਦੀ ਹੈ ਜੀ। ਸੋ ਵੀਡੀਓ ਵੈਸੇ ਹੀ ਲੰਬੀ ਹੋ ਗਈ ਹੈ ਜੀ, ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਨੂੰ ਪਲੀਜ਼ ਇੱਕ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਜੋ ਕਰਮ ਦੱਸਣ ਲੱਗੇ ਉਹ ਜ਼ਰੂਰ ਕਰਨਾ ਜੀ। ਸੋ ਕੱਲ੍ਹ ਜਿਵੇਂ ਦੀਵਾਲੀ ਕਈਆਂ ਰੂਹਾਂ ਨੇ ਤੇ ਅੱਜ ਵੀ ਦੀਵਾਲੀ ਮਨਾਈ ਹੈ, ਸੋ ਪਰ ਕੱਲ੍ਹ ਅਸਲ 'ਚ ਆਪਣੇ ਦੀਵਾਲੀ ਜਿਹੜੀ ਮਨਾਈ ਜਾਣੀ ਹੈ ਜੀ। ਅਤੇ ਕੱਲ੍ਹ ਦੇ ਦਿਨ ਵੈਸੇ ਅੱਜ ਹੁਣ ਸਮਾਂ ਲੰਘ ਗਿਆ ਕਿਉਂਕਿ ਵਿਸ਼ੇ ਬਹੁਤ ਜ਼ਿਆਦਾ ਸੀਗੇ ਮੇਨ ਮੇਨ ਪਾਉਣ ਵਾਲੇ ਅਤੇ ਵੀਡੀਓ ਉਨੀਆਂ ਕੁ ਅਪਲੋਡ ਹੋਈਆਂ ਜੀ। ਸੋ ਕਰਮ ਕਰਨਾ ਹੈ ਕਿ ਦੀਵਾਲੀ 'ਤੇ ਜੇਕਰ ਤੁਸੀਂ ਇਤਰ ਘਰ ਵਿੱਚ ਖਰੀਦ ਕੇ ਲਿਆਉਂਦੇ ਹੋ ਤਾਂ ਬਹੁਤ ਹੀ ਸ਼ੁਭ ਮੰਨਿਆ ਗਿਆ ਆ, ਕਿਉਂਕਿ ਪੀਰ ਫਕੀਰ ਕਈ ਵਾਰ ਦੱਸਿਆ ਹੈ ਕਿ ਸਿਰਫ ਇੱਕ ਸੁਗੰਧ ਚਾਹੁੰਦੇ ਨੇ।
ਆਪਾਂ ਜਿਵੇਂ ਕਿ
ਸੋ ਉਹ ਸਿਰਫ ਸਾਡੇ ਪ੍ਰੇਮ ਅਤੇ ਪਿਆਰ ਦੇ ਭੁੱਖੇ ਨੇ ਅਤੇ ਜਾਂ ਸੁਗੰਧ ਚਾਹੀਦੀ ਹੈ। ਸੋ ਖੁਸ਼ਬੂਦਾਰ ਪਰਫਿਊਮ ਇਤਰ ਤੁਸੀਂ ਲਿਆ ਕੇ ਬਾਬਾ ਜੀ ਦੇ ਵਸਤਰਾਂ ਨੂੰ, ਜੋ ਵੀ ਵਸਤਰ ਦਰਬਾਰ ਵਿੱਚ ਝੋਲੀਆਂ ਰੱਖੀਆਂ ਹੋਈਆਂ ਆ, ਸਾਫੇ ਰੱਖੇ ਹੋਏ ਆ, ਗੱਦੀਆਂ ਰੱਖੀਆਂ ਹੋਈਆਂ, ਉਹਨਾਂ 'ਤੇ ਜ਼ਰੂਰ ਲਗਾਉਣਾ ਹੈ। ਅਤੇ ਇੱਕ ਇਤਰ ਜੇਕਰ ਮਾਂ ਲਕਸ਼ਮੀ ਦੀ ਤੁਸੀਂ ਪੂਜਾ ਘਰ ਵਿੱਚ ਕਰਦੇ ਹੋ, ਉਹਨਾਂ ਦਾ ਸਰੂਪ ਰੱਖਿਆ ਹੋਇਆ, ਅਤੇ ਉਹਦੇ 'ਤੇ ਵੀ ਤੁਸੀਂ ਜ਼ਰੂਰ ਉਹਨਾਂ ਦੀ ਚੁੰਨਰੀ ਨੂੰ ਲਗਾ ਸਕਦੇ ਹੋ ਜੀ। ਅਤੇ ਜੇਕਰ ਨਹੀਂ ਤਾਂ ਫਿਰ ਤੁਸੀਂ ਮੰਦਰ ਜੇਕਰ ਇਤਰ ਦਾ ਦਾਨ ਕਰਦੇ ਹੋ, ਚੜ੍ਹਾ ਕੇ ਆਉਂਦੇ ਹੋ, ਤਾਂ ਇਹ ਸਭ ਨਾਲੋਂ ਵਧੀਆ ਕਰਮ ਆ। ਮਾਂ ਲਕਸ਼ਮੀ ਨੂੰ ਇਤਰ ਬਹੁਤ ਪਸੰਦ ਹੈ ਜੀ। ਸੋ ਜਿਹੜੀਆਂ ਤਾਂ ਰੂਹਾਂ ਮਾਂ ਲਕਸ਼ਮੀ ਦੀ ਸੇਵਾ ਕਰਦੀਆਂ ਹੈ ਜੀ, ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਪਤਾ ਹੀ ਹੈ ਜੀ, ਇਤਰ ਚੜ੍ਹਾਉਣਾ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ ਅਤੇ ਖਾਸ ਕਰਕੇ ਦੀਵਾਲੀ 'ਤੇ ਇਹ ਕਰਮ ਕਰਨਾ ਔਰ ਵੀ ਲਾਭਦਾਇਕ ਹੋ ਸਕਦਾ ਆ, ਕਿਉਂਕਿ ਆਪਾਂ ਹਰ ਕੋਈ ਇਹੀ ਕੋਸ਼ਿਸ਼ 'ਤੇ ਲੱਗੇ ਹਾਂ ਕਿ ਵੱਧ ਤੋਂ ਵੱਧ ਕੰਮ ਕਰੀਏ, ਪੈਸਾ ਕਮਾਈਏ, ਬਰਕਤ ਪਵੇ, ਅਤੇ ਬਰਕਤ ਪਾਉਣ ਵਾਲੀ ਮਾਂ ਲਕਸ਼ਮੀ ਹੈ ਅਤੇ ਉਹਨਾਂ ਦੇ ਨਾਮ 'ਤੇ ਜੇਕਰ ਇਹ ਕਰਮ ਤੁਸੀਂ ਸਾਲ 'ਚ ਵੀ ਇੱਕ ਵਾਰ ਕਰਦੇ ਹੋ ਤਾਂ ਚੰਗਾ ਹੈ, ਅਤੇ ਬਾਕੀ ਆਪੋ ਆਪਣੇ ਹਿਸਾਬ ਦੇ ਨਾਲ ਕਰ ਲੈਣਾ ਜੀ। ਕੋਈ ਜ਼ਰੂਰੀ ਨਹੀਂ ਜ਼ਿਆਦਾ ਮਹਿੰਗਾ ਲੈ ਕੇ ਆਉਣਾ, ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ। ਆਪਾਂ ਜਿਵੇਂ ਕੋਈ ਕਰਮ ਤੁਹਾਨੂੰ ਦੱਸੀਦਾ ਆ, ਆਪਾਂ ਇਹ ਵੀ ਕਹਿੰਦੇ ਆ ਕਿ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਤੁਸੀਂ ਚੀਜ਼ ਲੈ ਸਕਦੇ ਹੋ। ਸਸਤਾ ਸੌ ਦੇ ਵਿੱਚ ਵਿੱਚ ਵੀ ਮਿਲ ਜਾਂਦਾ ਹੈ, ਸੌ ਕੁ ਤੱਕ ਮਿਲ ਜਾਂਦਾ। ਚਲੋ ਉੱਦਾਂ ਵੀ ਆਪਾਂ ਇੱਧਰ ਉੱਧਰ ਪੈਸਾ ਵੇਸਟ ਕਰ ਹੀ ਦਿੰਦੇ ਹਾਂ।
ਤਾਂ ਕੋਸ਼ਿਸ਼ ਕਰੀਏ ਕਿ ਇੱਕ ਛੋਟਾ ਜਿਹਾ ਕਰਮ ਕਰਕੇ ਮਾਲਕ ਦੀ ਕਿਰਪਾ ਨੂੰ ਹਾਸਲ ਕਰੀਏ। ਜਿਵੇਂ ਅਸੀਂ ਆਪਣੀ ਪਸੰਦੀ ਦੀ ਚੀਜ਼ ਨਾਲ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਹਾਂ, ਕੋਈ ਸਾਨੂੰ ਮਨਪਸੰਦ ਚੀਜ਼ ਦਿੰਦਾ, ਇਸੇ ਤਰ੍ਹਾਂ ਜੇਕਰ ਅਸੀਂ ਉਹ ਮੁਰਸ਼ਿਦ ਨੂੰ ਕੋਈ ਚੀਜ਼ ਐਸੀ ਚੜ੍ਹਾਈਏ ਜਿਹੜੀ ਕਿ ਬਹੁਤ ਜ਼ਿਆਦਾ ਪ੍ਰਿਯ ਹੈ, ਉਹਨਾਂ ਨੂੰ ਪਸੰਦ ਹੈ, ਸੋ ਫਿਰ ਅਸੀਂ ਮਾਲਕ ਦੀ ਦੁੱਗਣੀ ਕਿਰਪਾ ਨੂੰ ਹਾਸਲ ਕਰ ਲੈਂਦੇ, ਕਿਉਂਕਿ ਫਿਰ ਉਹ ਦੇਖਦਾ ਹੈ ਕਿ ਇਹਨੂੰ ਮੇਰੀ ਪਰਵਾਹ ਹੈ, ਸੋ ਇਹ ਮੈਨੂੰ ਖੁਸ਼ ਕਰਨ ਲਈ ਸਭ ਕੁਛ ਕਰਮ ਕਰ ਰਿਹਾ ਹੈ। ਸੋ ਇਸ ਕਰਕੇ ਐਸੇ ਕਰਮ ਛੋਟੇ ਛੋਟੇ ਜ਼ਰੂਰ ਕਰਿਆ ਕਰੋ। ਛੋਟੇ ਛੋਟੇ ਕਰਮ ਵੱਡੇ ਵੱਡੇ ਕੰਮ ਬਣਾ ਕੇ ਦਿਖਾ ਦਿੰਦੇ ਨੇ ਜੀ। ਸੋ ਬਾਕੀ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।